ਸਿੱਖ ਧਰਮ ਦੀ ਬਹੁਤ ਹੀ ਸਨਮਾਨਯੋਗ, ਸਤਿਕਾਰਯੋਗ ਹਸਤੀ ਬੇਬੇ ਨਾਨਕੀ ਜੀ, ਜਿਨ੍ਹਾਂ ਦਾ ਜਨਮ ਨਾਨਕੇ ਪਿੰਡ ਚਾਹਲ ਦੇ ਵਿੱਚ ਹੁੰਦਾ ਵਾ, ਜਿਸ ਕਰਕੇ ਬੇਬੇ ਜੀ ਦਾ ਨਾਮ ਬੇਬੇ ਨਾਨਕੀ ਜੀ ਪੈਂਦਾ ਹੈ, ਜਿਸ ਦੇ ਬਾਰੇ ਕਵੀ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਵਾ, ਭਈ ਸੁਸ਼ੀਲ ਸਭ ਗੁਣ ਖਾਨੀ, ਮਨ ਭਗਤ ਧਰ ਦੇਹ ਸੁਹਾਨੀ। ਮੰਨ ਲਵੋ ਕਿ ਭਗਤੀ ਹੀ ਸਰੀਰ ਧਾਰ ਕਰਕੇ ਧਰਤੀ ਤੇ ਆਈ ਹੋਵੇ, ਇਸ ਤਰੀਕੇ ਦਾ ਸਰੂਪ ਸਤਿਕਾਰਯੋਗ ਬੇਬੇ ਨਾਨਕੀ ਜੀ ਦਾ ਵਾ, ਇੰਨੇ ਗੁਣਾਂ ਦੇ ਭਰੇ ਹੋਏ ਆ। ਤੇ ਉਸ ਬੇਬੇ ਨਾਨਕੀ ਜੀ ਦੇ ਭਰਾਤਾ ਜੀ ਦੀਨ ਦੁਨੀ ਦੇ ਮਾਲਕ, ਜਿਨ੍ਹਾਂ ਨੇ ਸਾਰੇ ਜਗਤ ਦਾ ਉਧਾਰ ਕੀਤਾ, ਧੰਨ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਹਨ। ਜਦੋਂ ਵੀ ਬੇਬੇ ਜੀ ਨੇ ਯਾਦ ਕਰਨਾ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੇ ਉਸੇ ਵੇਲੇ ਆਉਣਾ ਤੇ ਬੇਬੇ ਜੀ ਨੂੰ ਦਰਸ਼ਨ ਦੇਣੇ। ਇਹ ਬੇਬੇ ਨਾਨਕੀ ਜੀ ਦਾ ਪ੍ਰੇਮ ਸੀ, ਭਗਤੀ ਸੀ, ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ ਬੇਬੇ ਨਾਨਕੀ ਜੀ ਸਤਿਗੁਰੂ ਜੀ ਦਾ। ਇੱਥੋਂ ਤੱਕ ਲਿਖਦੇ ਆ ਕਵੀ ਜੀ ਕਿ ਜਦੋਂ ਮਾਤਾ ਜੀ ਨੇ ਕਦੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਕੁਝ ਕਹਿ ਵੀ ਦੇਣਾ ਨਾ, ਤੇ ਬੇਬੇ ਨਾਨਕੀ ਜੀ ਨੇ ਕਹਿਣਾ, ਮਾਤਾ ਜੀ, ਇਹ ਕੋਈ ਆਮ ਸਰੀਰ ਜਾਂ ਆਮ ਬੱਚਾ ਨਹੀਂ ਆ, ਇਹ ਦੀਨ ਦੁਨੀ ਦਾ ਮਾਲਕ ਆ। ਤੇ ਬੇਬੇ ਨਾਨਕੀ ਜੀ ਨੇ ਅੱਜ ਤੱਕ ਕਦੇ ਵੀ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਆਮ ਭਰਾਵਾਂ ਵਰਗਾ ਭਰਾ ਨਹੀਂ ਸਮਝਿਆ, ਰੱਬ ਕਰਕੇ ਜਾਣਿਆ, ਰੱਬ ਕਰਕੇ।